Hallelujah, hallelujah, hallelujah. Thanks you Jesus, thank you Jesus, thank you. ਪਿਤਾ, ਪੁੱਤਰ ਤੇ ਪਵਿੱਤਰ ਆਤਮਾ, ਅਸੀਂ ਤੁਹਾਡਾ thanks ਕਰਦੇ ਹਾਂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ ਪਿਤਾ, ਤੁਸੀਂ ਦਇਆ ਦੇ ਸਾਗਰ ਜੀ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਤੁਹਾਡੇ ਕਲਾਮ 'ਚ ਲਿਖਿਆ ਖੁਦਾਵੰਦ, ਕਿਸੇ ਗੱਲ ਦੀ ਚਿੰਤਾ ਨਾ ਕਰ, ਹਰ ਗੱਲ ਵਿੱਚ ਅਰਦਾਸ, ਬੇਨਤੀ ਤੇ ਧੰਨਵਾਦ ਕਰ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ, ਮੇਰੇ ਖੁਦਾਵੰਦ, ਅਸੀਂ ਸਭ ਜਿੰਨੇ ਪਿਤਾ ਪਰਮੇਸ਼ਰ ਇੱਕ ਮਨ ਹੋ ਕੇ ਪ੍ਰਭੂ ਰਾਤ ਦੇ ਸਮੇਂ ਪ੍ਰਾਰਥਨਾ ਕਰਦੇ ਆ ਪ੍ਰਭੂ, ਤੇਰਾ ਆਤਮਾ ਇਹਨਾਂ ਨੂੰ ਛੂਵੇ, ਤੇਰਾ ਆਤਮਾ ਦੇ ਜੀਵਨ 'ਚ ਜੁੰਮਸ਼ ਕਰੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਖੁਦਾਵੰਦ, ਪਵਿੱਤਰ ਆਤਮਾ, ਆਪਣੇ ਵਚਨ ਨੂੰ ਯਾਦ ਕਰ ਖੁਦਾਵੰਦ। ਮੇਰੇ ਪਿਆਰੇ ਪ੍ਰਭੂ ਜੀ, ਸਾਡੇ ਪਾਪ ਨੂੰ ਨਹੀਂ, ਸਾਨੂੰ ਖੁਦਾਵੰਦ ਯਾਦ ਕਰ ਮੇਰੇ ਖੁਦਾਵੰਦ। ਪਵਿੱਤਰ ਆਤਮਾ, ਦਇਆ ਕਰ, ਦਇਆ ਕਰ ਪ੍ਰਭੂ। ਤੇਰੀ ਦਇਆ, ਤੇਰਾ ਫਜ਼ਲ, ਤੇਰਾ ਅਨੁਗ੍ਰਹਿ ਹਮੇਸ਼ਾ ਹੀ ਖੁਦਾਵੰਦ ਤੁਹਾਡੇ ਬੱਚਿਆਂ ਦੇ ਨਾਲ ਹੁੰਦਾ ਪ੍ਰਭੂ। ਤੁਸੀਂ ਕਿਹਾ ਮੇਰੀ ਦਇਆ ਸਦਾ ਦੀ ਹੈ। ਸੱਚਮੁੱਚ ਪ੍ਰਭੂ, ਤੁਹਾਡੀ ਦਇਆ ਸਦਾ ਦੀ ਹੈ ਮੇਰੇ ਪਿਆਰੇ ਪ੍ਰਭੂ ਜੀ। ਤੇਰਾ ਆਤਮਾ ਦੇ ਜੀਵਨ 'ਚ ਕਾਰਜ ਕਰੇ, ਤੇਰਾ ਆਤਮਾ ਦੇ ਜੀਵਨ 'ਚ ਜੁੰਮਸ਼ ਕਰੇ ਮੇਰੇ ਪਿਆਰੇ ਪ੍ਰਭੂ ਜੀ। ਦਇਆ ਕਰ ਪ੍ਰਭੂ, ਦਇਆ ਕਰ, ਤੂੰ ਦਇਆ ਦਾ ਸਾਗਰ ਹੈ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਕਿਹਾ ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਨੂੰ ਲੱਜਿਆਵਾਨ ਨਹੀਂ ਹੋਣ ਦੇਵਾਂਗਾ, ਮੈਂ ਤੁਹਾਨੂੰ ਸ਼ਰਮਿੰਦਾ ਨਹੀਂ ਹੋਣ ਦੇਵਾਂਗਾ। ਸੱਚਮੁੱਚ ਪ੍ਰਭੂ, ਤੁਸੀਂ ਇਹਨਾਂ ਨੂੰ ਸ਼ਰਮਿੰਦਾ ਨਹੀਂ ਹੋਣ ਦੋਗੇ, ਤੁਸੀਂ ਲੱਜਿਆਵਾਨ ਨਹੀਂ ਹੋਣ ਦੋਗੇ ਪ੍ਰਭੂ। ਜਿੰਨੇ ਵੀ ਜਿੰਨੇ ਪ੍ਰਭੂ ਤੇਰੀ ਹਜ਼ੂਰੀ 'ਚ ਇਕੱਠੇ ਨੇ, ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਖੁਦਾਵੰਦ, ਤੇਰਾ ਆਤਮਾ ਛੂਵੇ, ਤੇਰਾ ਆਤਮਾ ਇੱਕ ਇੱਕ ਜਿੰਨੇ ਨੂੰ ਹੀਲ ਕਰੇ, ਫ੍ਰੀ ਕਰੇ ਮੇਰੇ ਖੁਦਾਵੰਦ। ਪਵਿੱਤਰ ਆਤਮਾ ਤੇ ਦਇਆ ਕਰੋ, ਦਇਆ ਕਰੋ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਦਇਆ ਦੇ ਸਾਗਰ ਜੀ ਮੇਰੇ ਖੁਦਾਵੰਦ। ਤੁਹਾਡਾ ਵਚਨ ਕਹਿੰਦਾ ਮੇਰੇ ਪਿਆਰੇ ਪ੍ਰਭੂ ਜੀ, ਮੈਂ ਅੰਤ ਦੇ ਸਮੇਂ ਆਪਣਾ ਆਤਮਾ ਵਰਾਵਾਂਗਾ। ਮੇਰੇ ਖੁਦਾਵੰਦ, ਆਪਣਾ ਆਤਮਾ ਵਰਾ ਖੁਦਾਵੰਦ। ਮੇਰੇ ਪਿਆਰੇ ਪ੍ਰਭੂ ਜੀ, ਖੁਦਾਵੰਦ ਤੂੰ ਦਇਆ ਕਰ ਇਹਨਾਂ ਤੇ, ਦਇਆ ਕਰ ਮੇਰੇ ਖੁਦਾਵੰਦ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਕਲਾਮ ਕਹਿੰਦਾ ਮੇਰੇ ਖੁਦਾਵੰਦ, ਤੁਸੀਂ ਇੱਕ ਵਾਅਦਾ ਕੀਤਾ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਸੋਵੋਗੇ ਤੇ ਤੁਹਾਨੂੰ ਡਰ ਨਹੀਂ ਲੱਗੇਗਾ, ਤੁਹਾਨੂੰ ਮਿੱਠੀ ਪਿਆਰੀ ਨੀਂਦ ਆਏਗੀ। ਹਰ ਇੱਕ ਬੁਰੇ ਵਾਲੀ ਬੁਰੀ ਸਪਿਰਿਟ ਇਹਨਾਂ ਦੇ ਜੀਵਨ 'ਚ ਆਊਟ ਹੋ ਜੇ, ਹਰ ਇੱਕ ਭੁਲਾਵੇ ਵਾਲੀ ਸਪਿਰਿਟ ਇਹਨਾਂ ਦੇ ਜੀਵਨ ਨੂੰ ਛੱਡ ਕੇ ਆਊਟ ਹੋਵੇ ਮੇਰੇ ਖੁਦਾਵੰਦ। ਪਵਿੱਤਰ ਆਤਮਾ, ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਜੀਵਨ 'ਚ ਆਊਟ ਹੋ ਜੇ ਤੇਰੇ ਪਵਿੱਤਰ ਨਾਮ 'ਚ। ਮੇਰੇ ਖੁਦਾਵੰਦ, ਜੋ ਇਹਨਾਂ ਨੂੰ ਪ੍ਰਾਰਥਨਾ ਕਰਨ ਤੋਂ ਰੋਕਦੀ ਏ, ਇਸੇ ਘੜੀ ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਆਊਟ ਹੋ ਜੇ ਤੇਰੇ ਪਵਿੱਤਰ ਨਾਮ 'ਚ। ਐ ਖੁਦਾਵੰਦ, ਤੇਰੇ ਨਾਮ 'ਚ ਬੜ੍ਹਨ, ਤੇਰੇ ਕੰਮਾਂ ਨੂੰ ਕਰਨ ਮੇਰੇ ਖੁਦਾਵੰਦ।
ਪਵਿੱਤਰ ਆਤਮਾ ਦਇਆ ਕਰ, ਤੂੰ ਦਇਆ ਦਾ ਸਾਗਰ ਹੈ ਮੇਰੇ ਪਿਆਰੇ ਪ੍ਰਭੂ ਜੀ, ਤੂੰ ਦਇਆ ਦਾ ਸਾਗਰ ਹੈ ਖੁਦਾਵੰਦ। ਤੇਰਾ ਆਤਮਾ ਇੱਕ ਇੱਕ ਜੀਣੇ ਨੂੰ ਛੂਹ ਲੇ, ਤੇਰਾ ਆਤਮਾ ਇੱਕ ਇੱਕ ਜੀਣੇ ਨੂੰ ਛੂਹ ਲੇ ਪ੍ਰਭੂ, ਇਹਨਾਂ ਨੂੰ ਛੂਹ ਲਾ ਖੁਦਾਵੰਦ। ਪਵਿੱਤਰ ਆਤਮਾ, ਤੂੰ ਦਇਆ ਦਾ ਸਾਗਰ ਹੈ ਮੇਰੇ ਖੁਦਾਵੰਦ। ਪਵਿੱਤਰ ਆਤਮਾ, ਤੂੰ ਦਇਆ ਕਰਨ ਵਾਲਾ, ਤੂੰ ਰਹਿਮਤ ਕਰਨ ਵਾਲਾ ਮੇਰੇ ਖੁਦਾਵੰਦ। ਤੂੰ ਕਿਹਾ ਮੇਰੀ ਦਇਆ ਸਦਾ ਦੀ ਏ। ਮੇਰੇ ਪਿਆਰੇ ਪ੍ਰਭੂ ਜੀ, ਤੇਰੀ ਦਇਆ ਸਦਾ ਦੀ ਏ। ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਜੀਵਨ 'ਚ ਆਊਟ ਹੋ ਜੇ, ਇਹਨਾਂ ਦੇ ਬੱਚਿਆਂ ਦੇ ਜੀਵਨ 'ਚ ਆਊਟ ਹੋ ਜੇ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਇੱਕ ਇੱਕ ਜੀਣੇ ਨੂੰ ਤੇਰੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੀ ਹਾਂ, ਤੇਰੇ ਬਲੱਡ 'ਚ ਇਹਨਾਂ ਨੂੰ ਕਵਰ ਕਰਦੀ ਹਾਂ, ਤੇਰਾ ਬਲੱਡ ਇਹਨਾਂ ਦੇ ਘਰਾਂ ਬਾਰਾਂ 'ਚ ਛਿਣਕਦੀ ਹਾਂ ਖੁਦਾਵੰਦ। ਤੇਰਾ ਆਤਮਾ ਇਹਨਾਂ ਨੂੰ ਛੂਹ ਚੁੱਕਿਆ, ਹੀਲ ਕਰ ਚੁੱਕਿਆ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ। Praise the Lord. God bless you.